ਹਾਂਜੀ, ਅੱਜ ਆਪਾਂ ਲੈ ਕੇ ਪਹੁੰਚੇ ਹਾਂ ਵਿਲਸਨ ਕੰਪਨੀ ਤੇ B L M company ਦੇ ਪ੍ਰਿੰਟ ਸੂਟ, ਪਿਓਰ ਕੈਮਰਿਕ ਦੇ ਸੂਟਾਂ ਦਾ ਸੇਲ ਮੇਲਾ ਕੱਢ ਦਿੱਤਾ ਆਪਾਂ ਨੇ ਬਹੁਤ ਹੀ ਮਿੱਠੇ ਮਿੱਠੇ ਰੇਟਾਂ ਵਿੱਚ। ਡਿਜ਼ਾਈਨ ਚੈੱਕ ਕਰੀ ਚਲੋ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟੀਟੀ ਮਾਲ ਪਹੁੰਚਿਆ। ਇਹ ਆਪਾਂ ਤੁਹਾਨੂੰ ਦੇਵਾਂਗੇ, ਰੱਖੜੀ ਦੇ ਆਫਰ ਲੱਗ ਗਈ ਆ ਪੂਰੇ ਮਿੱਠੇ ਰੇਟ ਦੇ ਵਿੱਚ, ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਤਿੰਨ ਸੂਟ। ਦੇਖੋ ਜੀ, ਪੰਜ ਸੌ, ਛੇ ਸੌ, ਸੱਤ ਸੌ ਵਾਲਾ ਮਾਲ ਆ ਸਾਰਾ ਪਿਓਰ ਕੈਮਰਿਕ ਕਾਟਨ। ਇਹ B L M ਦੀ ਖੁੱਲ੍ਹ ਦਿਖਾ ਰਿਹਾ ਤੁਹਾਨੂੰ, ਜਿਹੜੇ ਡਿਜ਼ਾਈਨ ਸਾਹਮਣੇ ਪੇਸ਼ ਹੋ ਰਹੇ ਨੇ, ਚੈੱਕ ਕਰ ਲਓ ਜੀ। ਡਿਜ਼ਾਈਨ ਸਿਰਾ ਤੋਂ ਸਿਰਾ, ਪੰਜ ਮੀਟਰ ਦੀ ਕੱਟ ਵਾਲੇ ਸੂਟ ਆਪਾਂ ਨੇ ਸੇਲ ਮੇਲਾ ਕੱਢ ਦਿੱਤਾ। ਇਹ ਰੱਖੜੀ ਦੇ ਆਫਰਾਂ ਲਾਤੀਆਂ ਨੇ ਭਾਈ ਵਾਜਬ ਰੇਟ ਦੇ ਉੱਪਰ, ਬਹੁਤ ਹੀ ਮਿੱਠੇ ਮਿੱਠੇ ਰੇਟਾਂ ਦੇ, ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਤਿੰਨ ਸੂਟ। ਚੱਕ ਲਓ ਜੀ, ਦੇਖੋ ਡਿਜ਼ਾਈਨਿੰਗਾਂ ਚੈੱਕ ਕਰੀ ਚਲੋ। B L M ਦੇ ਡਿੱਗ ਰਹੇ ਨੇ ਧੜਾ ਧੜ, ਪੂਰੇ ਟੌਪ ਟੌਪ ਦੇ ਫੈਂਸੀ ਫੈਂਸੀ ਆਰਟੀਕਲ ਆ ਗਏ ਨੇ ਭਾਈ ਪ੍ਰਿੰਟ ਸੂਟਾਂ ਦੇ ਵਿੱਚ ਬਹੁਤ ਹੀ ਵਾਜਬ ਰੇਟ ਤੇ। ਦੇਖੋ ਭਾਈ, ਚੈੱਕ ਕਰ ਲਓ। ਲਓ ਜੀ, ਬਰੀਕ ਪ੍ਰਿੰਟ ਪਹੁੰਚ ਗਿਆ। ਲਓ ਜੀ, ਆ ਗਏ ਨਵੇਂ ਨਵੇਂ ਸੋਹਣੇ ਸੋਹਣੇ ਰੰਗ, ਡਿਜ਼ਾਈਨ, ਘੈਂਟ ਘੈਂਟ ਪ੍ਰਿੰਟ, ਟੌਪ ਕੁਆਲਟੀਆਂ ਖੁੱਲ ਗਈਆਂ ਨੇ। B L M company ਦੇ ਮਾਲ ਖੁੱਲੇ ਆ ਸਾਰੇ। ਦੇਖੋ ਜੀ, ਚੈੱਕ ਕਰੀ ਚਲੋ। ਦੇਖੋ, ਆ ਗਈ ਪਿਓਰ ਕੈਮਰਿਕ ਵਿਲਸਨ ਦੀ ਓਰੀਜਨਲ ਪਿਓਰ ਕਾਟਨ ਕੈਮਰਿਕ ਕੱਪੜਾ, ਹਜ਼ਾਰ ਰੁਪਏ ਦੇ ਤਿੰਨ ਸੂਟ ਕਰ ਦਿੱਤੇ ਨੇ। ਦੇਖੋ ਜੀ, ਵਿਲਸਨ ਦਾ ਚੈੱਕ ਕਰ ਲਓ। ਦੇਖੋ ਜੀ ਵੀ ਇਹ ਥਾਨਾਂ ਦੇ ਵਿੱਚ ਹੈ, ਜਿਵੇਂ ਕਟਵਾ ਲਓ, ਪੰਜ ਪੰਜ ਮੀਟਰ ਦਾ ਸੂਟ ਮਿਲੂਗਾ। ਸੇਲ ਮੇਲਾ ਕੱਢ ਦਿੱਤਾ। ਗਰਮੀ ਵਾਲਾ ਕੱਪੜਾ, ਕਹਿੰਦੇ ਹੁਣ ਸੀਜ਼ਨ ਆਫ ਹੋਊਗਾ ਥੋੜੇ ਜਿਹੇ ਟਾਈਮ ਨੂੰ, ਇਸ ਕਰਕੇ ਆਪਾਂ ਨੇ ਸੇਲ ਮੇਲਾ ਲਾਤਾ। ਹਜ਼ਾਰ ਰੁਪਏ ਦੇ ਤਿੰਨ ਸੂਟ। ਦੇਖੋ ਜੀ, ਕੰਪਨੀ ਦਾ ਮਾਲ ਵਿਲਸਨ ਤੇ B L M, top quality ਮਾਲ ਖੁੱਲ ਰਹੇ ਨੇ, ਪਿਓਰ ਕੈਮਰਿਕਾਂ। ਦੇਖੋ ਜੀ, ਚੈੱਕ ਕਰੀ ਚਲੋ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਆ ਗਏ ਨੇ, ਬੜੇ ਹੀ ਕਮਾਲ ਕਮਾਲ ਦੇ ਕੱਪੜੇ ਪਹੁੰਚ ਚੁੱਕੇ ਨੇ। ਦੇਖੋ ਜੀ, ਓਰੀਜਨਲ। ਲਓ ਜੀ, ਵਿਲਸਨ ਦਾ ਆ ਗਿਆ ਇਹ ਮਾਲ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੱਕ ਲਓ ਭਾਈ, ਪੰਜ ਸੌ ਛੇ ਸੌ ਵਾਲੇ ਸੂਟ ਕੱਢ ਦਿੱਤੇ ਨੇ ਆਪਾਂ ਨੇ ਹਜ਼ਾਰ ਰੁਪਏ ਦੇ ਤਿੰਨ ਸੂਟ। ਦੇਖੋ ਭਾਈ, ਚੈੱਕ ਕਰੀ ਚਲੋ, ਟੌਪ ਟੌਪ ਦੇ ਡਿਜ਼ਾਈਨ ਡਿੱਗ ਰਹੇ ਨੇ ਧੜਾ ਧੜ। ਲਓ ਜੀ, ਲੈ ਜਾਓ, ਰਕਸ਼ਾ ਬੰਧਨ ਤੇ ਸਪੈਸ਼ਲ ਆਫਰ ਲੱਗ ਗਈ ਆ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੀ। ਲਓ ਜੀ, ਚੈੱਕ ਕਰੀ ਚਲੋ, ਦੇਖੋ ਡਿਜ਼ਾਈਨ, ਵਾਧੂ ਮਾਲ ਆ। ਦੇਖੋ, ਆਹ ਸਾਰੇ ਡਿਜ਼ਾਈਨ ਨੇ ਜਿੰਨੇ ਵੀ ਦਿਖਾਏ ਆ ਤੁਹਾਨੂੰ ਪਹਿਲਾਂ B L M ਵਾਲੇ, ਤੇ ਉੱਪਰ ਆ ਹੁਣ ਕੈਮਰਿਕ ਵਿਲਸਨ ਤੇ ਕੈਮਰਿਕ B L M company ਦਾ ਮਾਲ ਹਾਜ਼ਰ ਹੋ ਚੁੱਕਿਆ ਪੂਰੇ ਵਾਜਬ ਰੇਟ ਤੇ। ਕਾਊਂਟਰ ਨੰਬਰ ਚਾਰ ਨੰਬਰ ਤੇ ਪੰਜ ਨੰਬਰ ਕਾਊਂਟਰ ਦੇ ਉੱਪਰ ਸੇਲ ਲੱਗ ਚੁੱਕੀ ਹੈ ਜੀ, ਪੂਰੇ ਫਾਇਦੇ ਨਾਲ ਪਹੁੰਚ ਗਿਆ ਮਾਲ। ਪਹੁੰਚੋ ਜੀ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਪਿਓਰ ਪਿਓਰ ਕੈਮਰਿਕ ਕਾਟਨ ਕੱਪੜਾ ਦੇਵਾਂਗੇ ਹਜ਼ਾਰ ਰੁਪਏ ਦੇ ਤਿੰਨ ਸੂਟ। ਇੱਕ ਵਾਰ ਫੇਰ ਸੁਣ ਲਓ, ਜਿੰਨੇ ਵੀ ਤੁਹਾਨੂੰ ਸੂਟ ਦਿਖਾ ਕੇ ਹਟੇ ਆਪਾਂ, ਪਿਓਰ ਕੈਮਰਿਕ ਕਾਟਨ ਹੈ, ਕੁਆਂਟੀਟੀ 'ਚ ਮਾਲ ਹੈ, ਜਿੰਨਾ ਮਰਜ਼ੀ ਲੈ ਜਾਓ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਆਫਰ ਲੱਗ ਗਈ ਆ ਬਹੁਤ ਹੀ ਵਾਜਬ ਰੇਟ ਤੇ। ਹਜ਼ਾਰ ਰੁਪਏ ਦੇ ਤਿੰਨ ਸੂਟ, ਕਾਊਂਟਰ ਨੰਬਰ ਚਾਰ ਤੇ ਪੰਜ ਦੇ ਉੱਪਰ ਮਾਲ ਹਾਜ਼ਰ ਹੋਵੇਗਾ, ਪਹੁੰਚੋ ਜੀ। ਸੋ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ। ਅੱਜ ਦੇ ਲਈ ਇੰਨਾ ਹੀ।